ਆਈ ਹੂ ਸਾਰੀ ਦੀ ਸੰਗਤ ਦਾ ਤੁਹਾਨੂੰ ਬਹੁਤ ਧੰਨਵਾਦ ਇਹ ਤੁਜੀ ਸਾਰੇ ਜਾਣਦੇ ਹੋ ਬੇਨਾ ਪਿਆਰਾ ਤੇ ਮੇਰਾ ਵੱਡਾ ਵੀ ਰਾਤੀ ਸੀ ਜਿੰਮਤ ਮੇਰੇ ਫਾਦਰ ਤੋਂ ਬਾਅਦ ਮੇਰੇ ਲਈ ਪਿਤਾ ਮੇਰੀ ਸਾਰੀ ਦੁਨੀਆ ਹਾਜਿਸ ਕੁਰੀਆਂ ਤੇ ਨਹੀਂ ਰਹੇ ਪਰ ਉਹ ਹਮੇਸ਼ਾ ਹੀ ਸਾਡੇ ਦਿਨਾਂ ਦੀ ਤੜਪਣ ਬਣ ਕੇ ਰਹਿਣਗੇ ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ 살아 ਰਹਿਣਗੇ ਜਿਉਂਦੇ ਰਹਿਣਗੇ ਹਾਂ ਪ੍ਰਮਾਤਮਾ ਨੇ ਇੱਕ ਵਿਲੱਖਣ ਮੀਰੂ ਸਾਡੇ ਪਰਿਵਾਰ ਦੀ ਮੁੱਖੀ ਜੀ ਹਾਂ ਪਰਿਵਾਰ ਦਾ ਸਭ ਤੋਂ ਵੱਡਾ ਤੇ ਹੁਣ ਹਾਰ ਬੱਚਾ ਸੀ ਮੀਰ ਜੀ ਜਿਵੇਂ ਸੋਨੇ ਚਾਂਦੀ ਦੀਆਂ ਰੀਟੀਆਂ ਦੇ ਵਿੱਚ ਵੀ ਆਪਾਂ ਕੋ ਲੱਭੀ ਸ਼ਖਤ ਦਾ ਨਜ਼ਰ ਆਉਂਦਾ ਹੈ ਕਿ ਉਹ ਸ਼ਖਸ਼ੀਅਤ ਸਨ ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਘਰ ਦੇ ਤੇ ਵੀਰ ਜੀ ਦੇ ਅੱਜ ਸਾਡੇ ਵਿੱਚ ਕਾਰ ਨਹੀਂ ਰਹਿੰਦੀ ਪਰਮਾਤਮਾ ਨੂੰ ਅਗੇ ਅਰਦਾਸ ਕਰਦੀ ਆ ਕਿ ਸਾਨੂੰ ਇੰਨੀ ਤਾਕਤ ਬਖਸ਼ੇ ਕਿ ਅਸੀਂ ਉਹਨਾਂ ਨੂੰ ਮਨ ਕੇ ਉਹਨਾਂ ਦੀ ਸਾਰੇ ਸੁਪਨੇ ਸੱਚ ਕਰ ਸਕੀਏ ਮੇਰੇ ਵੀਰ ਜੀ ਜੋ ਵੀ ਮਨ ਵਿੱਚ ਸਾਡੇ ਪਾਵਰ ਦਾ ਬਹੁਤ ਰੌਣਕ ਹੈ। ਸਾਡੇ ਬਾਪੂ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਇੱਕ ਮੰਚ ਦਿੱਤਾ। ਉਹਨੂੰ ਪੜਾਇਆ। ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਬਾਪ ਦੇ ਸੁਪਨੇ ਪੂਰੇ ਕੀਤੇ। ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ ਉਹ ਸਾਡੇ ਪਾਦਰ ਦੀ ਇੱਛਾ ਸੀ ਕਿ ਉਹ ਹੁੰਦੇ ਪਰ ਉਹ ਆਪ ਨਾ ਬਣ ਸਕੀ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ ਜਿਵੇਂ ਢੂੰਡੀ ਵਜਾਉਣਾ ਅਰਜੋ ਜੇ ਹਾਰਮੋਨੀਅਮ ਵਜਾਉਣਾ ਇਹ ਸਾਰੀਆਂ ਚੀਜ਼ਾਂ ਵਿੱਚ ਇੰਟਰਸਟ ਪੈਦਾ ਕੀਤਾ ਵੀ ਜਿਹਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜਾਇਆ ਉੱਥੇ ਇਹਨਾਂ ਨੇ ਬਤਾਂ ਉਹ ਮਿਊਜ਼ਿਕ ਦੀ ਸਪਲਾਈ ਨਹੀਂ ਤੇ ਜੋ ਵੀ ਹੈ ਤੁਹਾਡੇ ਸਾਹਮਣੇ ਆਛਾਂ ਬੀ ਜੀ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਰੱਖਦੇ ਸੀ ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈੱਸ ਆ ਉਹਨਾਂ ਦਾ ਤੁਸੀਂ ਦੇਖਦੇ ਸੀ ਕਿ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਵਾਇਕ ਬਣਾਉਣਾ ਤਾਂ ਬਚਪਨ ਦੇ ਵਿੱਚ ਉਹ ਕੋੜਤਾ ਪਾ ਕੇ ਚਾੜ੍ਹ ਪਾ ਕੇ ਇੱਕ ਉੱਚੀ ਜਗ੍ਹਾ ਤੇ ਖੜ ਕੇ ਵਾਇਆ ਕਰਦੇ ਸੀ ਤੇ ਸਾਰੇ ਕਰਦੇ ਬੈਠ ਕੇ ਉਹਨਾਂ ਸੁਣਿਆ ਕਰਦੇ ਸੀ ਇਮਾਈ ਲਈ ਵੀਰ ਜੀ ਦੇ ਗਲੇ ਵੀ ਸਿਰਫ ਕਲਾ ਨਹੀਂ ਸੀ ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾਵਾਂ ਸਨ ਅੱਛੀ ਹੈਂਡਰਾਈਟਿੰਗ ਹੱਥਾਂ ਦੇ ਵਿੱਚ ਕਲਾ ਚਿੱਤਰ ਕਲ ਬਹੁਤ ਅੱਛੀਆਂ ਡਰਾਈਂਗਸ ਬਣਾਉਣੀਆਂ ਕਾਗਜ਼ਾਂ ਨੂੰ ਹੀ ਰੰਗਿਆ ਸਾਡੇ ਜੀਵਨ ਨੂੰ ਵੀ ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ ਨੇ ਮੇਰੇ ਦਿਲ ਦੀ ਇੱਕ ਕੋਲਿਸ਼ ਸੀ ਕਿ ਮੇਰਾ ਵੀਰ ਵੱਡਾ ਹੋਵੇ ਇੱਕ ਪੁਲਿਸ ਅਫਸਰ ਬਣੇ ਸਟੈਲ ਹੋ ਗਿਆ ਉਹ ਸਾਡੇ ਕਾਗਜ਼ ਤੋਂ ਵੀ ਵੱਡਾ ਬਣ ਗਿਆ ਤੇ ਉਹ ਬਣਿਆ ਫਿਰ ਉਹਨਾਂ ਦੀਆਂ ਜੋ ਇਛਾਵਾਂ ਥਾਂ ਇੱਕ ਸਿੰਗਰ ਬਣਨ ਉਹਨਾਂ ਦੀ ਇੱਛਾ ਸੀ। ਫੰ ਮੇਰਾ ਮਨ ਇਹ ਵੀ ਸੀ ਕਿ ਇੱਕ ਅੱਛਾ ਹਵਾਈਆ ਵੀ ਬਣਨਾ ਹੈ ਤੇ ਪਰਮਾਤਮਾ ਨੇ ਉਹ ਵੀ ਲੋੜ ਪੂਰੀ ਕੀਤੀ।propto ਸੋ ਸਹੀ ਹੈ। ਉਹਨਾਂ ਦੀ ਆਗਿਉਂ ਇਹ ਲੰਬੀ ਰਿ। ਪਾਤੀ ਮਦਰ ਦਸ਼ੀਏ ਤੋਂ ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾਂ ਆ ਕੇ ਬੁਲਾਉਣਾ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਲਗਾਉ ਕਨੀਸ਼ਾ ਨੂੰ ਨੰ ਕੁਛ ਦੇਰ ਨਾਲ ਤੁਸੀਂ ਠੀਕ ਹੋ ਉਹਨਾਂ ਦੀ ਸੇਵਾ ਕਰਨ ਦੀ ਲਤਨਾ ਖੋਟਣੀਆਂ ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀ ਮੱਥ ਲਵਾਉਣੇ ਜੱਥੀ ਖਾਣੀ ਪਿਆਰ ਕਰਨਾ ਤੇ ਅਸੀਸਾਂ ਲੈਣੀਆਂ ਤੇ ਜੀਵਨ ਸਾਥੀ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣਾ ਉਹਨਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ ਜਿੰਦਾਦਣ ਖੁੱਲੇ ਸੁਭਾਅ ਦੇ ਤੇ ਸਦਾ ਹੀ ਜਿਉਂਦੇ ਰਹਿਣ ਵਾਲੇ ਜੀਵਨ ਸਾਥੀ ਹਨ ਜੀ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੈਂ ਤੈਨੂੰ ਕਿਹੜਾ ਨਾਂ ਲੱਗਾ ਤਾਂ ਤੂੰ ਮੈਨੂੰ ਪਹਾੜਾਂ ਵਿੱਚ ਜਾ ਕੇ ਲੱਗ ਲੈ ਜੀ ਜੀ ਬਾਂ ਚਲੇ ਜਾਣਾ ਫਟੇ ਸਮਾਂ ਲਈ ਬਹੁਤ ਵੱਡਾ ਘਾਟਾ ਹੈ ਅਸੀਂ ਦੁਆ ਕਰਦੇ ਹਾਂ ਅਰਦਾਸ ਕਰਦੇ ਹਾਂ ਅਸੀਂ ਕਦਮਾਂ ਦੀ ਸਖਿਆਵਾਂ ਤੇ ਚੱਲੀਏ ਉਹ ਬੜੇ ਹੈਲਥ ਕੰਸ਼ੀਅਸ ਤਾਂ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਇਹ ਹੀ ਸਾਡੀ ਅਸਰ ਪੂੰਜੀ ਹੈ ਤੇ ਸਾਡੀ ਸਾਰਿਆਂ ਦੀ ਉਹਨਾਂ ਦੇ ਲਈ ਐਕਸਰ ਹੈ ਇਹੀ ਸਿਧਾਂਤ ਵੀ ਹੋਵੇਗੀ ਹਾਲੇ ਪਿਆ ਕੀ ਅਸੀਂ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੀ ਸਿਹਤ ਦਾ ਧਿਆਨ ਰੱਖਾਂਗੇ ਚੰਗੀ ਜ਼ਿੰਦਗੀ ਜੀ ਕੇ ਜਾਵਾਂਗੇ ਜੁੜੂ ਆ ਗਿਆ ਦੇ ਆਊਗਾ ਜੀ ਜੀਆਂ ਯਾਦਾਂ ਸਾਡੇ ਸਾਦੇ ਦਿਲ ਵਿੱਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ ਸੇ ਮੇਂ ਪਰਿਵਾਰ ਵੱਲੋਂ ਆਇਏ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ। ਘੂਰੋਂ ਇਹਨਾਂ ਚੱਲ ਕੇ ਆਇਏ ਹੋਏ ਹਾਰੇ ਸਜੰਗਾਂ ਕੋ ਤੋਂ ਕੋ ਧੰਨਵਾਦ। ਤੁਹਾਡਾ ਕਦਮ ਕਦਮ ਸਾਡੇ ਦਿਰੇ ਵੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ